ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਹੜ੍ਹ ਰਾਹਤ ਫੰਡ ਜਾਰੀ ਨਾ ਕਰਨ ਨੂੰ ਲੈ ਕੇ ਕੇਂਦਰ ਸਰਕਾਰ ਤੇ ਨਿਸ਼ਾਨਾ ਸਾਧਿਆ। ਮਾਨ ਨੇ ਕਿਹਾ ਕਿ ਕੇਂਦਰ ਸਰਕਾਰ ਨੇ ਅਜੇ ਤੱਕ ਹੜ੍ਹ ਨਾਲ ਹੋਏ ਨੁਕਸਾਨ ਦੀ ਭਰਪਾਈ ਲਈ ਸੂਬੇ ਨੂੰ 1600 ਕਰੋੜ ਰੁਪਏ ਦੀ ਰਾਸ਼ੀ ਜਾਰੀ ਨਹੀਂ ਕੀਤੀ। ਉਹਨਾਂ ਨੇ ਤੰਜ ਕੱਸਦਿਆਂ ਕਿਹਾ ਕਿ ਕੇਂਦਰੀ ਮੰਤਰੀ ਪੰਜਾਬ ਆਏ, ਪਰ ਸਿਰਫ ਫੋਟੋਆਂ ਖਿਚਵਾ ਕੇ ਵਾਪਸ ਚਲੇ ਗਏ, ਜਦਕਿ ਜ਼ਮੀਨੀ ਮਦਦ ਦੇ ਨਾਂ ਤੇ ਇੱਕ ਪੈਸਾ ਵੀ ਨਹੀਂ ਮਿਲਿਆ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਨੇ ਆਪਣੇ ਪੱਧਰ ਤੇ ਲੋਕਾਂ ਦੀ ਮਦਦ ਕੀਤੀ, ਪਰ ਕੇਂਦਰ ਦਾ ਰਵੱਈਆ ਸੂਬੇ ਪ੍ਰਤੀ ਉਦਾਸੀਨ ਰਿਹਾ। ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਭਾਜਪਾ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਨੂੰ ਅਪੀਲ ਕੀਤੀ ਕਿ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਗੱਲ ਕਰਨ ਅਤੇ ਪੰਜਾਬ ਦਾ ਰੁਕਿਆ ਹੋਇਆ ਫੰਡ ਜਾਰੀ ਕਰਵਾਉਣ। ਭਗਵੰਤ ਮਾਨ ਨੇ ਹੜ੍ਹ ਪੀੜਤਾਂ ਦੀ ਮਦਦ ਲਈ ਪੰਜਾਬ ਸਰਕਾਰ ਵੱਲੋਂ ਚੁੱਕੇ ਜਾ ਰਹੇ ਕਦਮਾਂ ਦਾ ਵੀ ਜ਼ਿਕਰ ਕੀਤਾ ਹੈ। ਉਹਨਾਂ ਕਿਹਾ ਕਿ ਸਰਕਾਰ ਨੇ ਹੜ੍ਹ ਪੀੜਤਾਂ ਦੀ ਹਰ ਸੰਭਵ ਮਦਦ ਕੀਤੀ ਹੈ। ਦੱਸ ਦੇਈਏ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਡੇਰਾ ਬਾਬਾ ਨਾਨਕ ਤੋਂ ਹੜ੍ਹ ਪ੍ਰਭਾਵਿਤ ਖੇਤਰਾਂ ਦੇ 30,000 ਪਰਿਵਾਰਾਂ ਨੂੰ ਹੜ੍ਹ ਕਾਰਨ ਨੁਕਸਾਨੇ ਘਰਾਂ ਦੇ ਮੁੜ ਨਿਰਮਾਣ ਲਈ ਮੁਆਵਜ਼ੇ ਦੇ ਮਨਜ਼ੂਰੀ ਪੱਤਰ ਸੌਂਪਣ ਦੀ ਸ਼ੁਰੂਆਤ ਕੀਤੀ ਹੈ। ਇਸ ਮੌਕੇ ਸੰਬੋਧਨ ਕਰਦਿਆਂ ਉਹਨਾਂ ਕਿਹਾ ਕਿ ਇਸ ਕਾਰਜ ਲਈ ਕੁੱਲ 377 ਕਰੋੜ ਰੁਪਏ ਜਾਰੀ ਕੀਤੇ ਜਾ ਰਹੇ ਨੇ।
ਇੱਥੇ ਬੀਜੇਪੀ ਵਾਲੇ ਵੀ ਆਏ ਹੋਣੇ ਦੋ ਚਾਰ। ਮੈਂ ਉਹਨਾਂ ਨੂੰ ਬੇਨਤੀ ਕਰਦਾ ਜੀ, ਪ੍ਰਧਾਨ ਮੰਤਰੀ ਨੂੰ ਕੋਈ ਸੁਨੇਹਾ ਮੇਰਾ ਪਹੁੰਚਾ ਦਿਓ ਕਿ ਜਿਹੜਾ 1600 ਕਰੋੜ ਰੁਪਏ ਕਹਿ ਕੇ ਗਏ ਸੀ, ਉਹ ਚੋਂ 1 ਰੁਪਈਆ ਤਾਂ ਦੇ ਦਿਓ। ਪਹਿਲਾਂ ਪਹਿਲਾਂ 1 ਰੁਪਈਆ ਹੀ ਜਾਰੀ ਕਰ ਦਿਓ, ਚਲੋ ਬਾਅਦ ਚ ਦੇਖ ਲਾਂਗੇ। ਇਹ ਉਹਨਾਂ ਦੀ ਪੰਜਾਬ ਪ੍ਰਤੀ ਸੋਚ ਦਰਸਾਉਂਦੀ ਹੈ ਜੀ ਕਿ ਕਦੇ ਸੰਕਟ ਵੇਲੇ ਕੰਮ ਨਹੀਂ ਆਏ, ਚਲੋ ਸੰਕਟ ਵੇਲੇ ਪੰਜਾਬੀ ਆਪ ਆਪ ਦਾ ਪ੍ਰਬੰਧ ਕਰ ਲੈਣਗੇ, ਘੱਟੋ ਘੱਟ ਸਾਡੀਆਂ ਕੁਰਬਾਨੀਆਂ ਵਾਲੇ ਦਿਨ ਤਾਂ ਆ ਜਾਂਦੇ। ਅਸੀਂ ਉੱਥੇ ਸਾਰੇ ਇਹਨਾਂ ਨੂੰ ਬੁਲਾਵਾ ਭੇਜਿਆ ਕਿ ਆ ਜਾਓ, ਕੋਈ ਨਹੀਂ ਆਇਆ ਬੀਜੇਪੀ ਵਾਲਾ, ਨਾ ਕੋਈ ਆਉਣ ਦਿੱਤਾ ਉਹਨਾਂ ਨੇ। ਅਸੀਂ ਉਹਨਾਂ ਪਿੱਛੇ ਸਾਡੇ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ ਤੇ ਉਹ ਆਪ ਆਏ ਹੀ ਨਹੀਂ। ਕੋਈ ਗੱਲ ਨਹੀਂ, ਪਰ ਦੇਸ਼ ਦਾ ਹਿੱਸਾ ਹੈ ਪੰਜਾਬ। ਆ ਹੜ੍ਹਾਂ ਦੇ ਬਾਵਜੂਦ ਜਦੋਂ 5 ਲੱਖ ਏਕੜ ਸਾਡਾ ਬਰਬਾਦ ਹੋ ਗਿਆ ਫਸਲਾਂ, ਦਰਿਆ ਸਾਡੀਆਂ ਜ਼ਮੀਨਾਂ ਹੀ ਲੈ ਗਿਆ ਰੋੜ ਕੇ, ਇਹਦੇ ਬਾਵਜੂਦ ਵੀ 150 ਲੱਖ ਮੀਟ੍ਰਿਕ ਟਨ ਚੌਲ ਅਸੀਂ ਫੂਡ ਬਾਉਲ ਦੇ ਵਿੱਚ ਹੀ ਭਾਰਤ ਨੂੰ ਦੇ ਰਹੇ ਹਾਂ ਜੀ। 150 ਲੱਖ ਮੀਟ੍ਰਿਕ ਟਨ ਕਣਕ ਦੇਵਾਂਗੇ, 125 ਲੱਖ ਮੀਟ੍ਰਿਕ ਟਨ। ਅਸੀਂ ਇੰਨੇ ਸੰਕਟਾਂ ਦੇ ਬਾਵਜੂਦ ਵੀ ਦੇਸ਼ ਦਾ ਢਿੱਡ ਭਰ ਰਹੇ ਹਾਂ। 90% ਸਾਡੀਆਂ ਕੁਰਬਾਨੀਆਂ ਔਰ ਉਹ ਆਜ਼ਾਦੀ ਨੂੰ ਕਾਇਮ ਰੱਖਣ ਵਾਸਤੇ ਫੇਰ ਕੁਰਬਾਨੀਆਂ ਲਈ ਖੜੇ ਹਾਂ। ਕਦੇ ਸਾਡਾ ਚੰਡੀਗੜ੍ਹ ਦੇ ਹਮਲਾ ਕਰ ਦਿੰਦੇ ਆ, ਕਦੇ ਸਾਡੀ ਯੂਨੀਵਰਸਿਟੀ ਕਹਿੰਦੇ ਸਾਨੂੰ ਦੇ ਦਿਓ, ਕਦੇ ਕਹਿੰਦੇ BBMB ਸਾਡੀ ਹੈ, ਕਦੇ ਕਹਿੰਦੇ 26 ਜਨਵਰੀ 15 ਅਗਸਤ ਤੇ ਤੁਹਾਡੀ ਝਾਕੀ ਨਹੀਂ ਦਿਖਾਉਣੀ ਪੰਜਾਬ ਦੀ। ਮੈਂ ਹੈਰਾਨ ਆ ਵੀ ਕਾਹਦਾ ਦੁਸ਼ਮਣੀ ਕਾਹਦੀ ਹੈ ਸਾਡੇ ਪੰਜਾਬੀਆਂ ਨਾਲ? ਵੋਟਾਂ ਹੀ ਨਹੀਂ ਪਾਉਂਦੇ ਨਾ, ਹੋਰ ਕੀ ਹੈ? ਨਹੀਂ ਪਾਉਂਦੇ, ਇਹ 'ਚ ਕਿਹੜੀ ਗੱਲ ਹੈ? ਉਹ ਗੁਲਦਸਤਾ ਮੈਂ ਕਹਿਣਾ ਚਾਹੁੰਦਾ ਕੇਂਦਰ ਸਰਕਾਰ ਨੂੰ, ਖਾਸ ਤੌਰ ਤੇ ਬੀਜੇਪੀ ਵਾਲਿਆਂ ਨੂੰ, ਕਿ ਗੁਲਦਸਤਾ ਉਹੀ ਵਧੀਆ ਲੱਗਦਾ ਜਿਹਦੇ 'ਚ ਹਰੇਕ ਰੰਗ ਦਾ ਫੁੱਲ ਹੋਵੇ, ਹਰੇਕ ਸੁਗੰਧ ਦਾ ਫੁੱਲ ਹੋਵੇ। ਤੁਸੀਂ ਚਾਹੁੰਦੇ ਹੋ ਗੁਲਦਸਤੇ 'ਚ ਇੱਕੋ ਹੀ ਰੰਗ ਦੇ ਫੁੱਲ ਹੋਣ, ਇਹ ਚੱਲਣਾ ਨਹੀਂ। ਪੰਜਾਬ ਦਾ ਰੰਗ ਹਮੇਸ਼ਾ ਅਲੱਗ ਰਿਹਾ, ਪੰਜਾਬ ਦੀ ਸੁਗੰਧ ਹਮੇਸ਼ਾ ਅਲੱਗ ਰਹੀ ਹੈ, ਰਹੂਗੀ। ਤੁਸੀਂ ਸਾਨੂੰ ਨਾ ਆਪਣੇ ਰੰਗਾਂ 'ਚ ਰੰਗਣ ਦੀ ਕੋਸ਼ਿਸ਼ ਕਰੋ। ਸਾਡੀ ਆਪਣੀ ਸੋਚ ਹੈ, ਸਾਡਾ ਆਪਣਾ ਸਿਧਾਂਤ ਹੈ। ਸੋ ਇਸ ਕਰਕੇ ਮੈਂ ਬਹੁਤ ਜ਼ਿਆਦਾ ਧੰਨਵਾਦ ਇਸ ਗੱਲੇ ਕਰਦਾ ਕਿ ਲੋਕਾਂ ਨੇ ਸਬਰ ਰੱਖਿਆ ਔਰ ਲੋਕਾਂ ਨੇ ਜੋ ਕਿਹਾ ਕਿ ਸਾਨੂੰ ਆਹ ਚਾਹੀਦਾ, ਹੁਣ ਸਾਨੂੰ ਆਹ ਚਾਹੀਦਾ, ਕੋਸ਼ਿਸ਼ ਅਸੀਂ ਕੀਤੀ ਕਿ ਕਿੱਥੇ ਕਿੱਥੇ ਤੱਕ ਪਹੁੰਚਾਈਏ। ਇੱਕ ਦੋ ਪੁਲ ਨੇ ਜਿਹੜੇ ਟੁੱਟ ਗਏ, ਖਾਸ ਤੌਰ ਤੇ ਉਹ ਪੁਲ ਜਿਹੜੇ ਖਾਸ ਸੀਗੇ, ਜਿਹੜੇ ਪਰਲੇ ਪਾਸੇ ਉੱਥੇ ਪਿੰਡ ਵੀ ਨੇ, ਉਹਨਾਂ ਦਾ ਵੀ ਅਸੀਂ ਦੁਬਾਰੇ ਬਣਾਉਣ ਦਾ ਪ੍ਰੋਗਰਾਮ ਸ਼ੁਰੂ ਹੋ ਚੁੱਕਿਆ ਹੈ। ਸਕੂਲਾਂ ਦਾ ਨੁਕਸਾਨ ਹੋਇਆ, ਬਿਜਲੀ ਦੇ ਗ੍ਰਿਡ ਖੰਭਿਆਂ ਦਾ ਨੁਕਸਾਨ ਹੋਇਆ। 13,800 ਕਰੋੜ ਰੁਪਏ ਦਾ ਨੁਕਸਾਨ ਦਾ ਜਾਇਜ਼ਾ ਅਸੀਂ ਲਿਖ ਕੇ ਭੇਜਤਾ ਕੇਂਦਰ ਨੂੰ। ਨਹੀਂ ਤਾਂ ਅਸੀਂ ਆਪਣੇ ਵੱਲੋਂ ਤਾਂ ਪੂਰਾ ਕਰ ਹੀ ਰਹੇ ਹਾਂ, ਅਸੀਂ ਨਹੀਂ ਹਟਦੇ। ਜਿਉਂ-ਜਿਉਂ ਆਈ ਜਾਣਗੇ ਅਸੀਂ ਤੁਹਾਡੇ ਵੱਲ ਖਜ਼ਾਨੇ ਦਾ ਮੂੰਹ ਖੋਲੀ ਜਾਵਾਂਗੇ। ਪਰ ਜਿਹੜੇ ਮੰਤਰੀ ਸਾਹਿਬਾਨ ਇੱਥੇ ਆਉਂਦੇ ਸੀ ਹਰ ਰੋਜ਼, ਅੱਜ ਵੀ ਆਏ ਹੋਏ ਮੇਰੇ ਖਿਆਲ ਖੇਤੀ ਮੰਤਰੀ ਅੰਮ੍ਰਿਤਸਰ, ਉਹ ਆ ਕੇ ਇੱਥੇ ਥੋੜ੍ਹਾ ਜਿਹਾ ਪਜਾਮਾ ਜਿਹਾ ਤਾਂ ਚੱਕ ਕੇ ਫੋਟੋਆਂ ਜਿਹੀਆਂ ਖਿਚਾ ਕੇ ਤੁਰ ਜਾਂਦੇ ਸੀ। ਕਹਿੰਦੇ ਸੀ ਦਿੱਲੀ ਜਾ ਕੇ ਰਿਪੋਰਟ ਦੇਵਾਂਗੇ, ਪਤਾ ਨਹੀਂ ਕਿਹੜੀ ਰਿਪੋਰਟ ਦਿੱਤੀ, ਅਜੇ ਤੱਕ ਤਾਂ ਦਿੱਲੀ ਤੋਂ ਕੋਈ ਰਿਪੋਰਟ ਆਈ ਨਹੀਂ ਮੇਰੇ ਕੋਲੇ ਕਿ ਭਈ ਆਹ ਸਾਡੇ ਮੰਤਰੀ ਨੇ ਦੱਸਿਆ ਸੀ ਤੇ ਆਹ ਲੈ ਲਓ। ਬਲਕਿ ਜਿਹੜੀਆਂ ਸਕੀਮਾਂ ਦਾ ਪੈਸਾ ਵੈਸੇ ਹੀ ਆਉਣਾ ਸੀ, ਜੇ ਹੜ੍ਹ ਨਾ ਵੀ ਆਏ ਹੁੰਦੇ ਤਾਂ ਵੀ ਹਰੇਕ ਕੇਂਦਰ ਸਰਕਾਰ ਹਰੇਕ ਸਟੇਟ ਨੂੰ ਉਹ ਹਿੱਸਾ ਦਿੰਦੀ ਹੈ ਉਹਨਾਂ ਸਕੀਮਾਂ ਦਾ, ਉਹਨਾਂ ਸਕੀਮਾਂ ਦਾ ਪੈਸਾ ਹੀ ਕਹੀ ਜਾਂਦੇ ਇਹਨੂੰ ਹੁਣ ਤੁਸੀਂ 1600 ਕਰੋੜ ਚੋਂ ਕੱਟ ਲਓ। ਲੈ ਉਹ ਤਾਂ ਊਂ ਵੀ ਆਉਣਾ ਸੀਗਾ ਜੀ, ਤੁਸੀਂ ਜਿਹੜਾ ਸਪੈਸ਼ਲ ਪੈਕੇਜ ਦੇ ਕੇ ਗਏ ਸੀ ਉਹ ਤਾਂ ਦੇ ਦਿਓ।
ਸੋ ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਬਣੇ ਰਹੋ Chardikla Time TV ਦੇ ਨਾਲ। ਧੰਨਵਾਦ।